ਅੱਜ ਲੁਧਿਆਣਾ ਦੇ ਵਾਰਡ ਨੰਬਰ ਚੁਹੱਤਰ ਦੇ ਵਿੱਚ ਗਿੱਲ ਰੋਡ ਮਿਲਰਗੰਜ ਵਿਖੇ ਰਵਨੀਤ ਸਿੰਘ ਬਿੱਟੂ ਦੀ ਪਤਨੀ ਵੱਲੋਂ ਉਹਨਾਂ ਦੇ ਸਮਰਥਨ ਦੇ ਵਿੱਚ ਅੱਜ ਚੋਣ ਪ੍ਰਚਾਰ ਕੀਤਾ ਗਿਆ। ਇਸ ਮੌਕੇ ਵੱਡੀ ਤਾਦਾਦ ਦੇ ਵਿੱਚ ਲੋਕਾਂ ਵੱਲੋਂ ਇਸ ਮੌਕੇ ਤੇ ਪਹੁੰਚ ਕੇ ਰਵਨੀਤ ਸਿੰਘ ਬਿੱਟੂ ਦੀ ਪਤਨੀ ਦਾ ਸਮਰਥਨ ਵੀ ਕੀਤਾ ਗਿਆ। ਬਾਕੀ ਤੁਸੀਂ ਵੀ ਸੁਣੋ ਉਹਨਾਂ ਨੇ ਹੋਰ ਕੀ ਕਿਹਾ।
ਦੇਖੋ, ਲੋਕਾਂ ਨੇ ਹੁਣ ਮਨ ਬਣਾ ਲਿਆ ਹੈ। ਉਹਨਾਂ ਨੂੰ ਡਿਵੈਲਪਮੈਂਟ ਦਿਖ ਰਹੀ ਹੈ। ਲੋਕ ਹੁਣ ਬੀਜੇਪੀ ਨੂੰ ਵੋਟ ਪਾਣਗੇ ਕਿਉਂਕਿ ਉਹਨਾਂ ਨੇ ਸਾਰਿਆਂ ਨੇ ਮਨ ਬਣਾ ਲਿਆ ਕਿ ਅਸੀਂ ਇਕੱਠੇ ਮਿਲ ਕੇ ਪੰਜਾਬ ਨੂੰ ਬਦਲਣਾ ਹੈ।
ਕੇਜਰੀਵਾਲ ਦਾ ਰੋਡ ਸ਼ੋਅ ਅੱਜ, ਕੀ ਕਹਿਣਾ ਚਾਹੋਗੇ?
ਦੇਖੋ, ਮੈਨੂੰ ਤੇ ਨਹੀਂ ਪਤਾ, ਮੈਂ ਤੁਹਾਨੂੰ ਸੱਚੀ ਗੱਲ ਦੱਸਾਂ, ਅਸੀਂ ਤੇ ਆਪ ਦੀ ਆਪ ਦੀ ਸਾਈਡ 'ਚ ਲੱਗੇ ਆ ਕੈਂਪੇਨਿੰਗ ਕਰਨ ਨੂੰ। ਮੈਨੂੰ ਨਹੀਂ ਪਤਾ ਉਹ ਕੀ ਕੌਣ ਕੇਜਰੀਵਾਲ ਜੀ ਕਿੱਥੇ ਕੀ ਕਰ ਰਹੇ ਨੇ।
ਮੈਡਮ, ਤੁਸੀਂ ਕੀ ਕਹਿਣਾ ਚਾਹ ਰਹੇ ਹੋ ਲੁਧਿਆਣਾ ਵਾਸੀਆਂ ਨੂੰ, ਕੀ ਅਪੀਲ ਕਰਨਾ ਚਾਹ ਰਹੇ ਹੋ?
ਦੇਖੋ, ਮੈਂ ਲੁਧਿਆਣਾ ਵਾਸੀਆਂ ਨੂੰ ਇਹ ਕਹਿਣਾ ਚਾਹੁੰਦੀ ਹਾਂ, ਆਪਾਂ ਇਸ ਵਾਰੀ ਇਕੱਠੇ ਮਿਲ ਕੇ ਬੀਜੇਪੀ ਨੂੰ ਲਿਆਈਏ, ਰਵਨੀਤ ਬਿੱਟੂ ਨੂੰ ਸਟਰੋਂਗ ਬਣਾਈਏ ਤਾਂ ਕਿ ਅਸੀਂ ਲੁਧਿਆਣਾ ਦੀ ਡਿਵੈਲਪਮੈਂਟ ਸ਼ੁਰੂ ਕਰੀਏ। ਕੱਲ੍ਹ ਅਮਿਤ ਸ਼ਾਹ ਜੀ ਵੀ ਆਏ ਸੀ, ਨਸ਼ੇ ਦੀ ਗੱਲ ਕਰਕੇ ਗਏ, ਐਨਸੀਬੀ ਇੱਥੇ ਬਣਨਗੇ ਹਰ ਇੱਕ ਜ਼- ਅ, ਜ਼ਿਲ੍ਹੇ 'ਚ। ਦੇਖੋ, ਕੋਈ ਵੀ ਸਰਕਾਰ ਕੁਛ ਕਿਸੇ ਕੋਲ ਇੱਕ ਰੁਪਈਆ ਨਹੀਂ ਹੈਗਾ, ਕਿਸੇ ਦੀ ਗੱਲਾਂ 'ਚ ਨਹੀਂ ਆਓ। ਸੈਂਟਰ 'ਚ ਹਜ਼ਾਰਾਂ ਕਰੋੜਾਂ ਰੁਪਇਆ ਹੈ। ਅਸੀਂ ਸੈਂਟਰ 'ਚੋਂ ਸਾਰਾ ਕੁਝ ਲੈ ਕੇ ਆਉਣਾ ਹੈ। ਆਪਣੇ ਬਾਰੇ ਸੋਚੀਏ, ਹੁਣ ਪੰਜਾਬ ਬਾਰੇ ਸੋਚੀਏ।
Thank you.
Ma'am, ਆਪ ਦੇ ਇੱਕ ਐਮਐਲਏ ਦੀ ਆਡੀਓ ਜਿਹੜੀ ਆ ਲੀਕ ਹੋ ਰਹੀ ਹੈ, ਕੀ ਕਹਿਣਾ ਉਹਦੇ ਤੇ?
ਤੇ ਮੈਂ ਤੁਹਾਨੂੰ ਸੱਚੀ ਗੱਲ ਦੱਸਾਂ, ਅਸੀਂ ਕੈਂਪੇਨਿੰਗ ਕਰਦੇ, ਮੈਂ ਕਿਸੇ ਦੀ ਕੋਈ ਆਡੀਓ ਕੁਝ ਨਹੀਂ ਸੁਣਿਆ।
ਸਾਡਾ ਜਿਹੜਾ ਇਹ ਪ੍ਰੋਗਰਾਮ ਆ ਸਾਡੇ ਰਵਨੀਤ ਬਿੱਟੂ ਜੀ ਲਈ ਹੋਇਆ। ਅਸੀਂ ਤਾਂ ਲੋਕਾਂ ਨੂੰ ਸਮਝਾ ਰਹੇ ਹਾਂ ਕਿ ਜਿਹੜੀ ਇਹ ਸਰਕਾਰ ਆ, ਇੱਕ ਮਾਫੀਏ ਦੀ ਸਰਕਾਰ ਜਿਹੜੀ ਚੱਲ ਰਹੀ ਹੈ। ਹੁਣ ਸਾਡੇ ਕੋਲ ਇੱਕ ਮੌਕਾ ਆਇਆ ਕਿ ਅਸੀਂ ਇਹਨਾਂ ਨੂੰ ਜਿਹੜੇ ਆਪਣੇ ਗੈਂਗ ਨੂੰ ਜਿਸ ਢੰਗ ਨਾਲ ਇਹ ਚਲਾ ਰਹੇ ਆ, ਉਹਨੂੰ ਜਵਾਬ ਦੇਣ ਦਾ। ਲੋਕਾਂ ਨੂੰ ਵੀ ਜਿਹੜੇ ਲੋਕਾਂ ਨਾਲ ਇਹਨਾਂ ਨੇ ਝੂਠੇ ਵਾਅਦੇ ਕੀਤੇ ਆ, ਲੋਕ ਉਹਨਾਂ ਨੂੰ ਜਵਾਬ ਦੇਣ ਤੇ ਇਹ ਸਰਕਾਰ ਨੂੰ ਅਕਲ ਸਿਖਾ ਦੇਣ। ਐਤਕੀ ਵੋਟ ਪਾ ਕੇ ਰਵਨੀਤ ਬਿੱਟੂ ਜੀ ਨੂੰ ਦਿੱਲੀ ਭੇਜਣ ਤੇ ਮੋਦੀ ਜੀ ਦੀ ਇੱਕ ਬਾਂਹ ਬਣਾਉਣ।
ਕਿ ਕਿਸ ਤਰ੍ਹਾਂ ਦਾ ਅੱਜ ਉਤਸ਼ਾਹ ਮਿਲਿਆ ਦੇਖਣ ਨੂੰ?
ਬਹੁਤ ਬਹੁਤ ਉਤਸ਼ਾਹ ਸੀ ਲੋਕਾਂ ਦਾ। ਲੋਕਾਂ ਨੂੰ ਲੋਕ ਹੁਣ ਪੂਰੇ ਜਾਗਰੂਕ ਆ ਕਿਉਂਕਿ ਹਰ ਬੰਦੇ ਨਾਲ ਬੀਤਿਆ। ਅੱਜ ਦੋਸਤੋ ਇਹ ਆ ਗਿਆ ਸਮਾਂ ਕਿ ਜਿਹੜੇ ਮਾਂ ਪਿਓ ਆ, ਉਹ ਆਪਣੇ ਮਾਂ ਪਿਓਾਂ ਤੇ ਆਪਣੇ ਬੱਚਿਆਂ ਤੇ ਅੱਜ ਸ਼ੱਕ ਕਰਨ ਲੱਗ ਗਿਆ ਕਿਤੇ ਸਾਡਾ ਬੱਚਾ ਤਾਂ ਨਹੀਂ ਕੋਈ ਨਸ਼ਾ ਕਰਦਾ, ਕਿਉਂਕਿ ਹਰ ਘਰ ਦੀ ਕਹਾਣੀ ਨਸ਼ਾ ਹੋ ਗਿਆ। ਹਰ ਘਰ ਦੇ ਗੁਆਂਢ ਦੇ ਵਿੱਚ ਨਸ਼ੇ ਦਾ ਇੰਨਾ ਕੁ ਪ੍ਰਸਾਰ ਹੋ ਚੁੱਕਿਆ। ਸਾਡੇ ਇਸ ਲੁਧਿਆਣੇ 'ਚ ਹਜ਼ਾਰਾਂ ਮੌਤਾਂ ਨਸ਼ੇ ਨਾਲ ਹੋਈਆਂ, ਪਰ ਜੇ ਤੁਸੀਂ ਸਰਕਾਰੀ ਅੰਕੜਾ ਦੇਖੋ, ਪੂਰੇ ਪੰਜਾਬ 'ਚ ਇੱਕ ਸੌ ਛਪੰਜਾ ਮੌਤਾਂ ਦੱਸ ਰਹੇ ਆ। ਏਡਜ਼ ਸਾਡੇ ਲੁਧਿਆਣੇ 'ਚ ਇੰਨੀ ਆ, ਮੇਰਾ ਏਰੀਆ ਇੱਥੇ ਦੋ ਵਾਰਡ ਨੇ, ਦੋ ਵਾਰਡਾਂ 'ਚ ਲਗਭਗ ਇੱਕ ਸੌ ਅਠਾਨਵੇਂ ਲੋਕ ਏਡਜ਼ ਪੀੜਤ ਆ ਤੇ ਕਾਲੀਏ ਪੀ ਕਾਲੇ ਪੀਲੀਏ ਨਾਲ ਪਤਾ ਨਹੀਂ ਕਿੰਨੇ ਕੁ ਪੀੜਤ ਆ। ਸਰਕਾਰ ਦੀ ਅੱਖ ਨਹੀਂ ਖੁੱਲੀ ਹੈ, ਨਾ ਪੁਲਿਸ ਪ੍ਰਸ਼ਾਸਨ ਕਿਉਂ ਕਰਦੀ ਆ। ਪੁਲਿਸ ਪ੍ਰਸ਼ਾਸਨ ਦਾ ਵੀ ਦੋਸ਼ ਨਹੀਂ, ਕਿਉਂਕਿ ਇੱਥੇ ਦੇ ਜਿਹੜੇ ਐਮ ਐਲ ਏ ਆ, ਜਿਹੜੇ ਮਿਨਿਸਟਰ ਆ, ਉਹੀ ਇਸ ਮਾਫੀਆ ਨੂੰ, ਡਰੱਗ ਮਾਫੀਆ ਨੂੰ ਚਲਾ ਰਹੇ ਆ।
ਉਸ ਤੋਂ ਬਾਅਦ ਤੁਸੀਂ ਦੇਖ ਲਓ, ਆ ਨਵੀਆਂ ਹੁਣ ਵੀਡੀਓ ਵਾਇਰਲ ਹੋ ਰਹੀਆਂ ਨੇ। ਅੱਜ ਇੱਕ ਕੈਬਨਿਟ ਮਿਨਿਸਟਰ ਦੀ ਵੀਡੀਓ ਵਾਇਰਲ ਹੋਈ ਹੈ। ਸ਼ਰਮ ਆਉਂਦੀ ਹੈ, ਕਿੱਦਾਂ ਦੇ ਲੋਕ ਅਸੀਂ ਬਿਠਾ ਲਏ ਆ। ਗਲਤੀ ਕੀਤੀ ਢਾਈ ਸਾਲ ਪਹਿਲਾਂ, ਉਹਦਾ ਖਮਿਆਜਾ ਸਾਨੂੰ ਸ਼ਾਇਦ ਦੋ ਢਾਈ ਸਾਲ ਹੋਰ ਭੁਗਤਣਾ ਪੈਣਾ। ਸਰਕਾਰ ਚੇਂਜ ਹੋਊਗੀ, ਜਦ ਤੱਕ ਤਾਂ ਮੇਰਾ ਖਿਆਲ ਹੈ ਪੰਜਾਬ ਨੂੰ ਉਜਾੜ ਦੇਣਗੇ ਇਹ। ਗਲਤ ਲੋਕਾਂ ਦੇ ਹੱਥ 'ਚ ਦੇਤੀ ਸਰਕਾਰ ਅਸੀਂ।
ਕੀ ਕੀ ਕਹਿਣਾ ਚਾਹ ਰਹੇ ਹੋ ਲੁਧਿਆਣਾ ਵਾਸੀਆਂ ਨੂੰ?
ਲੁਧਿਆਣਾ ਲੁਧਿਆਣਾ ਵਾਸੀਆਂ ਨੂੰ ਮੈਂ ਇਹੀ ਕਹੂੰਗਾ ਕਿ ਥੋੜ੍ਹਾ ਜਿਹਾ ਸੋਚੋ, ਆਪਣੇ ਦਿਮਾਗ ਤੇ ਜ਼ੋਰ ਪਾਓ। ਜਿਹੜੀ ਗਲਤੀ ਪਹਿਲਾਂ ਆਪਾਂ ਕਰ ਚੁੱਕੇ ਹਾਂ, ਉਹ ਗਲਤੀ ਆਪਾਂ ਦੁਬਾਰਾ ਨਾ ਕਰੀਏ, ਕਿਉਂਕਿ ਸਰਕਾਰ ਤਾਂ ਉੱਪਰ ਮੋਦੀ ਸਾਹਿਬ ਦੀ ਬਣਨੀ ਆ, ਉਹ ਤਾਂ ਤੈਅ ਆ ਕਿ ਸਰਕਾਰ ਬਣਨੀ ਆ। ਜੇ ਸਾਡੇ ਇੱਥੋਂ ਨੁਮਾਇੰਦੇ ਪੰਜਾਬ ਚੋਂ ਕੁਝ ਚਲੇ ਜਾਣ, ਉਹਦੇ ਨਾਲ ਸਾਡੇ ਪੰਜਾਬ ਦਾ ਵੀ ਵਧੀਆ ਵਾਧਾ ਹੋਊਗਾ, ਪੰਜਾਬ 'ਚ ਡਿਵੈਲਪਮੈਂਟ ਆਊਗੀ। ਇੰਡਸਟਰੀ ਜਿਹੜੀ ਇੱਥੇ ਮਾਈਨਸ ਹੋ ਰਹੀ ਹੈ, ਸਾਰੀ ਇੰਡਸਟਰੀ ਇੱਥੋਂ ਬਾਹਰ ਜਾ ਰਹੀ ਹੈ, ਯੂਪੀ ਜਾ ਰਹੀ ਹੈ, ਐਮਪੀ ਜਾ ਰਹੀ ਆ, ਉਹ ਇੰਡਸਟਰੀ ਬਚ ਜਾਊਗੀ। ਇੰਡਸ ਕਿਉਂਕਿ ਹੁਣ ਮੈਂ ਤਰਨ ਤਾਰਨ ਦੀ ਗੱਲ ਕਰ ਰਿਹਾ, ਇੱਕ ਕਰੋੜ ਫਰੋਤੀ ਲਈ ਇੱਕ ਉੱਥੇ ਸੁਨਿਆਰੇ ਦੀ ਹਫਤਾ ਪਹਿਲਾਂ ਗੋਲੀਆਂ ਮਾਰ ਕੇ ਮਾਰਿਆ ਗਿਆ। ਇਹ ਗੈਂਗ ਗੈਂਗਸਟਰ ਇੱਥੇ ਵਧਣੇ ਆ ਜਦ ਤੱਕ ਇੱਥੇ ਕੋਈ ਵਧੀਆ ਸਰਕਾਰ ਨਹੀਂ ਆਂਦੀ। ਜੇ ਅਸੀਂ ਇੱਥੋਂ ਚੁਣ ਕੇ ਭੇਜਦੇ ਹਾਂ, ਅਸੀਂ ਮੰਗ ਕਰਾਂਗੇ ਕਿ ਜਿਵੇਂ ਐਨ ਆਈ ਏ ਦੇ ਥਾਣੇ ਉਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਸੈਂਟਰ ਨੇ ਇੱਥੇ ਹਰ ਜ਼ਿਲ੍ਹੇ 'ਚ ਖੋਲ੍ਹਣ ਲਈ, ਉਹਨੂੰ ਜਲਦੀ ਤੋਂ ਜਲਦੀ ਖੋਲ੍ਹੇ ਜਾਣ ਤੇ ਪੰਜਾਬ ਦੀ ਜਵਾਨੀ ਨੂੰ ਤੇ ਪੰਜਾਬ ਨੂੰ ਬਚਾਇਆ ਜਾਵੇ।
ਅੱਜ ਵਾਰਡ ਨੰਬਰ ਚੁਹੱਤਰ ਗਿੱਲ ਰੋਡ ਮਿਲਰਗੰਜ ਵਿਖੇ ਬਹੁਤ ਹੀ ਵੱਡੀ ਤਾਦਾਦ ਦੇ ਵਿੱਚ ਲੋਕ ਸਭਾ ਹਲਕਾ ਲੁਧਿਆਣਾ ਦੇ ਉਮੀਦਵਾਰ ਰਵਨੀਤ ਸਿੰਘ ਬਿੱਟੂ ਜੀ ਨੇ, ਸਮੁੱਚੀ ਸੰਗਤ ਨੇ ਉਹਨਾਂ ਨੂੰ ਸਮਰਥਨ ਦਿੱਤਾ। ਅਲੱਗ-ਅਲੱਗ ਧਾਰਮਿਕ, ਸਮਾਜਿਕ ਅਤੇ ਵਪਾਰਕ ਜਥੇਬੰਦੀਆਂ ਨੇ ਮੰਚ ਤੋਂ ਉਹਨਾਂ ਨੂੰ ਸਮਰਥਨ ਦਿੱਤਾ। ਮੈਂ ਸਮੁੱਚੇ ਇਲਾਕਾ ਨਿਵਾਸੀਆਂ ਦਾ ਧੰਨਵਾਦ ਕਰਦਾ ਤੇ ਸਾਰੀਆਂ ਲੁਧਿਆਣਾ ਨਿਵਾਸੀ ਸੰਗਤਾਂ ਨੂੰ ਬੇਨਤੀ ਕਰਦਾ ਕਿ ਇੱਕ ਜੂਨ ਨੂੰ ਲੋਕ ਸਭਾ ਹਲਕਾ ਲੁਧਿਆਣਾ ਤੋਂ ਰਵਨੀਤ ਸਿੰਘ ਬਿੱਟੂ ਜੀ ਨੂੰ ਇਸ ਹਲਕੇ ਤੋਂ, ਇਸ ਵਾਰਡ ਤੋਂ ਵੱਡੀ ਲੀਡ ਨਾਲ ਜਿਤਾ ਜਿਤਾ ਕੇ ਕੇਂਦਰ ਵਿੱਚ ਆਪਾਂ ਜਿਵੇਂ ਸਤਿਕਾਰਯੋਗ ਅਮਿਤ ਸ਼ਾਹ ਜੀ ਕਹਿ ਕੇ ਗਏ, ਉਹਨਾਂ ਨੂੰ ਲੋਕ ਸਭਾ ਦੇ ਵਿੱਚ ਮੰਤਰੀ ਬਣਾਈਏ ਤੇ ਲੁਧਿਆਣੇ ਦੀ ਇੰਡਸਟਰੀ, ਵਪਾਰ, ਸਮਾਜਿਕ ਕੰਮਾਂ ਨੂੰ ਹੋਰ ਤਰਜੀਹ ਦਿੰਦੇ ਹੋਏ ਇਸ ਇਲਾਕੇ ਨੂੰ ਹੋਰ ਹੋਰ ਡਿਵੈਲਪ ਕਰੀਏ।
ਅੱਜ ਮਿਸਿਸ ਬਿੱਟੂ ਆਏ ਸੀਗੇ ਤੇ ਕੀ ਕਹਿ ਕੇ ਗਏ ਨੇ ਤੁਹਾਨੂੰ ਇੱਥੇ?
ਮਿਸਿਸ ਅਨੁਪਮਾ ਬਿੱਟੂ ਜੀ ਨੇ ਇਹੀ ਆਸ਼ਵਾਸਨ ਦਿੱਤਾ ਕਿ ਸਮੁੱਚਾ ਵਾਰਡ ਦੇ ਜਿਹੜੇ ਵੀ ਵਿਕਾਸ ਦੇ ਕੰਮ ਪਿਛਲੇ ਛੇ ਸਾਲ ਤੋਂ ਰੁਕੇ ਹੋਏ ਨੇ, ਉਹ ਕੰਮ ਤਾਂ ਜਿਹੜੇ ਹੋਣਗੇ ਹੋਣਗੇ, ਉਹਦੇ ਨਾਲ ਸ਼ਹਿਰ ਦੇ ਜਿੰਨੇ ਪ੍ਰੋਜੈਕਟ ਰੁਕੇ ਨੇ ਕਾਂਗਰਸ ਸਰਕਾਰ ਵੇਲੇ, ਉਹ ਸਾਰਿਆਂ ਨੂੰ ਦੁਬਾਰਾ ਚਾਲੂ ਕਰਕੇ ਲੁਧਿਆਣਾ ਨੂੰ ਵਿਕਾਸ ਦੇ ਤੌਰ ਤੇ ਸਭ ਤੋਂ ਵੱਡਾ ਸੂਬਾ ਤੇ ਸ਼ਹਿਰ ਬਣਾਇਆ ਜਾਵੇਗਾ।